ਆ ਲਓ ਜੀ, ਦੇਖੋ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਆਪਣਾ ਸ਼ੈੱਡ ਹੋ ਚੁੱਕਿਆ ਖਾਲੀ, ਹੁਣ ਆਪਾਂ ਇੱਥੇ ਵੇਚਾਂਗੇ ਵੱਡੀ ਮੁਰਗੀ, ਸ਼ਿਫਟ ਕਰਾਂਗੇ ਦੂਜੇ ਫਾਰਮ ਤੋਂ ਇੱਥੇ, ਠੀਕ ਹੈ ਨਾ? ਜਿਹੜਾ ਤਾਂ ਉਹਨਾਂ ਨੂੰ ਉੱਧਰ ਨੇੜੇ ਉੱਧਰ ਆਪਾਂ ਸੇਲ ਕਰੀ ਜਾਂਦੇ, ਪਰ ਇਸ ਫਾਰਮ ਤੇ ਆਪਾਂ ਮੁਰਗੀ ਵੇਚਾਂਗੇ ਸਾਰੀ Grewal Poultry king ਦੇਸੀ ਮੁਰਗੀ ਫਾਰਮ ਤੇ। ਆਪਣਾ ਹੁਣ ਆਹ ਸ਼ੈੱਡ ਖਾਲੀ ਹੋਇਆ, ਠੀਕ ਹੈ ਜੀ। ਕੱਲ੍ਹ ਆਪਾਂ ਤੁਹਾਨੂੰ ਇੱਕ ਗੱਲ ਕਰੀ ਸੀ ਵੀ ਆਪਣਾ ਚੂਚਾ ਸਾਰਾ ਵਿਕ ਗਿਆ, ਵੀ ਆ ਚਾਰ ਸੌ ਪੀਸ ਆਪਣਾ ਬੁੱਕ ਪਿਆ ਵੀ ਇਹ ਕੱਲ੍ਹ ਨੂੰ ਚੱਕਿਆ ਜਾਊ। ਇਹ ਅੱਜ ਆਪਣਾ ਚਾਰ ਸੌ ਪੀਸ ਆਪਾਂ ਚੁਕਾਇਆ, ਮਤਲਬ ਵੇਚਤਾ, ਠੀਕ ਹੈ ਜੀ। ਵੇਚਣ ਤੋਂ ਬਾਅਦ ਆਹ ਪੀਸ ਬਚ ਗਏ। ਮੈਂ ਲਾਈਵ ਕੀਤਾ ਹੋਇਆ ਸੀ, ਹੁਣ ਲਾਈਵ ਦੇ ਵਿੱਚ ਤਿੰਨ ਚਾਰ ਵਾਰੀ ਗਿਣਤੀ ਕਰਤੀ। ਕਦੇ ਤਾਂ ਇਹ ਸੱਠ ਪੀਸ ਹੁੰਦੇ ਨੇ, ਕਦੇ ਪੈਂਹਠ ਹੁੰਦੇ ਨੇ, ਕਦੇ ਸੱਤਰ ਹੁੰਦੇ ਨੇ, ਠੀਕ ਹੈ ਨਾ ਜੀ, ਕਦੇ ਇਕਹੱਤਰ ਵੀ ਹੋ ਜਾਂਦੇ ਨੇ। ਇਹ ਆਪਾਂ ਸੇਲ ਕਰਨੇ ਨੇ, ਜਿਹਨੇ ਵੀ ਲੈਣੇ ਨੇ। ਮੈਨੂੰ ਫੋਨ ਬਹੁਤ ਆਏ ਸੀ ਕੱਲ੍ਹ, ਮੈਂ ਉਹਨਾਂ ਨੂੰ ਇਹੀ ਕਿਹਾ ਸੀ ਬਈ ਕੱਲ੍ਹ ਨੂੰ ਇਹ ਬਾਈ ਹੁਣੀ ਲੈ ਜਾਣਗੇ, ਜਿਹੜੇ ਬਚਣਗੇ ਉਹ ਤੁਹਾਨੂੰ ਦੇ ਦਿਆਂਗੇ, ਤੁਸੀਂ ਕੱਲ੍ਹ ਨੂੰ ਫੋਨ ਕਰਿਓ। ਅੱਜ ਮੈਨੂੰ ਫੋਨ ਆਉਂਦੇ ਵੀ ਨੇ, ਆਉਣਗੇ ਵੀ। ਹੁਣ ਮੈਂ ਕੀ ਕਹਿਣਾ ਚਾਹੁੰਦਾ? ਹੁਣ ਮੈਂ ਇਹ ਕਹਿਣਾ ਚਾਹੁੰਦਾ ਬਈ ਪੈਸੇ ਲੱਗਣੇ ਨੇ ਤੁਹਾਡੇ ਸੱਠ ਪੀਸਾਂ ਦੇ, ਗਿਣਤੀ ਕਰਕੇ ਦੇਵਾਂਗੇ। ਭਾਵੇਂ ਇਹ ਪੈਂਹਠ ਹੋਣ, ਸੱਤਰ ਹੋਣ, ਇਕਹੱਤਰ ਹੋਣ, ਇਹ ਤੁਹਾਡੇ ਹੋ ਜਾਣੇ ਨੇ। ਪੈਸੇ ਸੱਠ ਪੀਸ ਦੇ ਲਵਾਂਗੇ, ਸੱਠ ਪੀਸ ਗਿਣ ਕੇ ਦੇਵਾਂਗੇ। ਜੇ ਸੱਠ ਪੀਸ ਤੋਂ ਘੱਟ ਹੋਊਗਾ ਤਾਂ ਉਨਿਆਂ ਦੇ ਲੱਗਣਗੇ ਪੈਸੇ, ਇਹ ਨਹੀਂ, ਠੀਕ ਹੈ ਜੀ। ਜੀ ਆਇਆਂ ਨੂੰ, ਤੇ ਤੁਹਾਡੇ ਲਈ ਇਹ ਤੋਹਫਾ ਹੈ। ਵੱਡੇ ਆਂਡੇ ਤੋਂ ਤਿਆਰ ਦੇਸੀ ਚੂਚਾ ਹੈ, ਵੱਡਾ ਚੂਚਾ ਇਸ ਟਾਈਮ ਇਹ। ਜਿੰਨਾ ਵੀ ਤੁਹਾਨੂੰ ਲੋੜ ਹੈ ਤੁਸੀਂ ਸਾਡੇ ਤੋਂ ਖਰੀਦ ਸਕਦੇ ਹੋ ਜੀ। ਤੇ ਵੱਡੀ ਮੁਰਗੀ ਜਿੰਨਾ ਵੀ ਭੈਣ ਭਰਾਵਾਂ ਨੇ ਲੈਣੀ ਹੈ, ਉਹ ਵੱਡੀ ਮੁਰਗੀ ਦੀ ਵੀਡੀਓ ਗਰੇਵਾਲ ਸੰਗਰੂਰ ਵਾਲੇ ਫੇਸਬੁੱਕ ਪੇਜ ਤੇ ਚੱਲਦੀ ਹੈ ਤੇ ਇੰਸਟਾ ਦੇ ਪੇਜ ਤੇ। ਇੰਸਟਾ ਦਾ ਪੇਜ ਹੈਗਾ ਜੀ ਗਰੇਵਾਲ ਪੋ ਆਪਣਾ ਪੋਲਟਰੀ ਕਿੰਗ ਇੰਸਟਾ ਦਾ, Grewal Poultry king ਇੰਸਟਾ ਦਾ, ਤੇ ਗਰੇਵਾਲ ਸੰਗਰੂਰ ਵਾਲੇ ਆਪਣਾ ਫੇਸਬੁੱਕ ਪੇਜ ਹੈ। ਉੱਥੇ ਇਹ ਵੀਡੀਓ ਵੱਡੀ ਮੁਰਗੀ ਦੀ ਬਲੈਕ ਐਸਟਰੋਲੋਪ ਦੀ ਚੱਲ ਰਹੀ ਹੈ, ਜਿਹੜੀ ਕਿ ਆਂਡੇ ਦੇ ਉੱਪਰ ਆਂਡਾ ਸ਼ੁਰੂ ਕਰ ਚੁੱਕੀ ਹੈ ਆਂਡਾ ਦੇਣਾ ਉਹ, ਤੇ ਉਹ ਤੁਸੀਂ ਲਿਜਾ ਸਕਦੇ ਹੋ। ਆਪਦੀ ਪਾਲੀ ਹੋਈ ਮੁਰਗੀ ਹੈ, ਖੁਦ ਆਪ ਪਾਲੀ ਹੈ ਉਹ ਅਸੀਂ। ਉਹ ਤੁਹਾਨੂੰ ਜਿੰਨੀ ਵੀ ਲੋੜ ਹੋਵੇ ਲੈ ਲਿਓ। ਬਹੁਤ ਫੋਨ ਆਉਂਦੇ ਸੀ ਮੁਰਗੀ ਦੇ, ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਦੇਵਾਂਗੇ ਏ ਗ੍ਰੇਡ ਹੀ, ਤੇ ਉਹ ਤੁਹਾਨੂੰ ਹੁਣ ਮਿਲ ਜੂਗੀ। ਉਹ ਤੁਸੀਂ ਬੁੱਕ ਕਰਵਾ ਲਓ ਜੀ, ਬੁਕਿੰਗ ਜ਼ਰੂਰੀ ਹੁੰਦੀ ਹੈ। ਤੇ ਆਹ ਚੂਚਾ ਵੀ ਜਿਨ੍ਹਾਂ ਨੇ ਲੈਣਾ ਉਹ ਆਹ ਚੂਚਾ ਲੈ ਸਕਦੇ ਹੋ, ਤੇ ਉਹ ਵੱਡੀ ਮੁਰਗੀ ਤੁਸੀਂ ਵੀਡੀਓ ਦੇਖ ਲਓ। Grewal Poultry king YouTube ਤੇ ਵੀ ਮੈਂ ਵੀਡੀਓ ਹੁਣ ਪਾ ਰਿਹਾ ਉਸ ਮੁਰਗੀ ਦੀ, ਇੱਥੇ ਵੀ ਤੁਸੀਂ ਦੇਖ ਲਓਗੇ, ਹਨਾ। ਤੇ ਲਓ ਜੀ, ਆ ਅੱਜ ਆਪਾਂ YouTube ਤੇ ਵੀ ਪਾ ਦੇਣੀ ਆ ਵੀ ਵੀਡੀਓ ਚੂਚੇ ਵਾਲੀ, ਤੇ ਨਾਲ ਮੁਰਗੀ ਦੀ ਵੀ ਹੋ ਜੂਗੀ। ਆਹ ਲਓ ਜੀ, ਜੀ ਆਇਆਂ ਨੂੰ ਦਿਲ ਦੀਆਂ। ਅੱਗੇ ਚੂਚੇ ਦੀ ਚੱਲੂ।